ਆਹ ਕੱਲੀ ਨਹੀਂ ਮਰੀ, ਇਹਦੀ ਮੌਤ ਤੋਂ ਬਾਅਦ ਹੁਣ ਘੱਟੋ ਘੱਟ ਦੋ ਤੋਂ ਲੈ ਕੇ ਚਾਰ ਤੱਕ ਮੌਤਾਂ ਹੋਰ ਹੋਣਗੀਆਂ, ਉਹ ਤੜਫ ਤੜਫ ਕੇ ਮਰਨਗੇ।
ਆਹ ਪੂਰੀ ਵੀਡੀਓ ਜ਼ਰੂਰ ਦੇਖਿਓ, ਅੱਖਾਂ ਭਰ ਆਉਣਗੀਆਂ।
ਤੜਕੇ ਮੈਂ ਸਵੇਰੇ ਸੈਰ ਕਰਨ ਗਿਆ ਤਾਂ ਸੜਕ ਦੇ ਕਿਨਾਰੇ ਮੈਨੂੰ ਆਹ ਮਰੀ ਪਈ ਮਿਲੀ, ਕੋਈ ਗੱਡੀ ਵਾਲਾ ਜਾਂ ਮੋਟਰਸਾਈਕਲ ਵਾਲਾ ਇਹਨੂੰ ਫੇਟ ਮਾਰ ਗਿਆ ਹਨਾ। ਇਹਦੇ ਕੋਲ ਹੋ ਕੇ ਜਦੋਂ ਮੈਂ ਤੱਕਿਆ ਤਾਂ ਮੈਨੂੰ ਪਤਾ ਲੱਗਿਆ, ਆਹ ਵੇਖੋ ਛੋਟੇ ਛੋਟੇ ਥਣਾਂ ਦੇ ਵਿੱਚ ਦੁੱਧ ਹੈ। ਇਹ ਆਪਣੇ ਬੱਚਿਆਂ ਨੂੰ ਦੁੱਧ ਪਿਲਾ ਕੇ ਸਵੇਰੇ ਸਵੇਰੇ ਆਪਣੀ ਖੁਰਾਕ ਲੱਭਣ ਲਈ ਬਾਹਰ ਨਿਕਲੀ ਹੋਣੀ ਹੈ ਹਨਾ। ਹੌਲੀ ਹੌਲੀ ਸੜਕ ਪਾਰ ਕਰਦੇ ਕਰਦੇ ਕਿਸੇ ਮੋਟਰਸਾਈਕਲ ਵਾਲੇ ਨੇ, ਕਿਸੇ ਗੱਡੀ ਵਾਲੇ ਨੇ ਇਹਦੇ ਫੇਟ ਮਾਰੀ ਤਾਂ ਆਹ ਮਰ ਗਈ। ਤੇ ਇਹਦੇ ਪਿੱਛੇ ਘੱਟੋ ਘੱਟ ਦੋ ਤੋਂ ਲੈ ਕੇ ਚਾਰ ਤੱਕ ਇਹਦੇ ਛੋਟੇ ਛੋਟੇ ਬੱਚੇ ਹੋਣਗੇ, ਜਿਹੜੇ ਉਡੀਕਣਗੇ ਕਿ ਸਾਡੀ ਮਾਂ ਬਾਹਰ ਗਈ ਹੈ, ਆ ਕੇ ਸਾਨੂੰ ਦੁੱਧ ਪਿਲਾਊਗੀ ਹੈ ਨਾ, ਫਿਰ ਦੁੱਧ ਪੀਵਾਂਗੇ। ਪਰ ਉਹ ਉਹਨਾਂ ਦੀ ਉਡੀਕ ਕਦੇ ਪੂਰੀ ਨਹੀਂ ਹੋਣੀ। ਜੇ ਆਹ ਭਾਣਾ ਕਿਸੇ ਇਨਸਾਨ ਨਾਲ ਵਾਪਰਿਆ ਹੁੰਦਾ ਨਾ, ਤਾਂ ਲੋਕਾਂ ਨੇ ਰੋ ਰੋ ਬੁਰਾ ਹਾਲ ਕਰ ਲੈਣਾ ਸੀਗਾ। ਉਹਦੇ ਬੱਚਿਆਂ ਨੂੰ ਕੋਈ ਨਾ ਕੋਈ ਗੋਦ ਲੈ ਲੈਂਦਾ, ਕੋਈ ਨਾ ਕੋਈ ਪਾਲ ਲੈਂਦਾ। ਇਹਦੇ ਨਾਲ ਕਿਹੜਾ ਦੁੱਖ ਵੰਡਾਵੇ, ਇਹਦੇ ਬੱਚਿਆਂ ਨੂੰ ਕਿਹੜਾ ਪਾਲੇ, ਉਹਨਾਂ ਦਾ ਦੁੱਖ ਕੌਣ ਸਮਝੇ। ਮੈਂ ਆਲੇ ਦੁਆਲੇ ਦਰਖਤਾਂ ਤੇ ਵੀ ਨਿਗਾਹ ਮਾਰੀ ਹੈ ਨਾ, ਉਹ ਵੇਖੋ ਸੜਕ ਦੇ ਕਿਨਾਰੇ ਜਿਹੜੇ ਦਰਖਤ ਖੜ੍ਹੇ ਨੇ, ਖੌਰੇ ਕਿਤੇ ਇਹਦਾ ਆਲ੍ਹਣਾ ਮੈਨੂੰ ਮਿਲ ਜੇ। ਬਹੁਤ ਆਲੇ ਦੁਆਲੇ ਦੇਖਿਆ, ਉੱਪਰ ਦੇਖਿਆ, ਪਰ ਪਤਾ ਨਹੀਂ ਕਿਹੜੀ ਜਗ੍ਹਾ ਇਹਦੇ ਬੱਚੇ ਹੋਣਗੇ, ਕਿਹੜੀ ਜਗ੍ਹਾ ਇਹਦਾ ਆਲ੍ਹਣਾ ਹੋਊਗਾ, ਜਾਂ ਦਰਖਤ ਤੇ ਹੋਊਗਾ, ਜਾਂ ਜਿਹੜੇ ਲਵੇ ਗੋਦਾਮ ਨੇ ਜਾਂ ਖਾਲੀ ਪਏ ਕੁਆਟਰ ਨੇ, ਇਹਨਾਂ ਦੇ ਵਿੱਚ ਕਿਸੇ ਥਾਂ ਤੇ ਹੋਊਗਾ। ਪਤਾ ਨਹੀਂ ਕਿੱਥੇ ਹੋਣਾ, ਪਤਾ ਨਹੀਂ ਉਹ ਕਿੱਦਾਂ ਹੋਣਗੇ, ਕਿਵੇਂ ਹੋਣਗੇ ਹਨਾ। ਹੁਣ ਤਾਂ ਉਹਨਾਂ ਨੂੰ ਚਾਅ ਹੋਣਾ ਕਿ ਸਾਡੀ ਮਾਂ ਗਈ ਹੈ, ਥੋੜ੍ਹੇ ਟਾਈਮ ਨੂੰ ਮੁੜ ਆਊਗੀ, ਸਾਨੂੰ ਆ ਕੇ ਫਿਰ ਦੁੱਧ ਪਿਲਾਊਗੀ ਹਨਾ। ਪਰ ਉਹ ਉਹਨਾਂ ਦੀ ਉਡੀਕ ਕਦੇ ਪੂਰੀ ਨਹੀਂ ਹੋਣੀ। ਪਰ ਜਿਹੜੇ ਵੀ ਬੰਦੇ ਤੋਂ ਇਹ ਪਾਪ ਹੋਇਆ, ਉਹਨੂੰ ਨਹੀਂ ਪਤਾ ਹੋਣਾ ਕਿ ਮੇਰੇ ਤੋਂ ਪਾਪ ਹੋ ਗਿਆ ਹਨਾ। ਪਰ ਉਹ ਬੱਚੇ ਤੜਫ ਤੜਫ ਕੇ ਮਰਨਗੇ, ਭੁੱਖੇ ਮਰਨਗੇ। ਹੌਲੀ ਹੌਲੀ ਪਹਿਲਾਂ ਇੱਕ ਮਰੂ, ਫਿਰ ਦੂਜਾ ਮਰੂ, ਹੌਲੀ ਹੌਲੀ ਉਹਨਾਂ ਨੇ ਮਰ ਜਾਣਾ ਆਪਦੀ ਮਾਂ ਨੂੰ ਉਡੀਕਦਿਆਂ ਨੂੰ। ਇਹ ਗੱਲ ਦਾ ਪਾਪ ਦਾ ਜ਼ਰੂਰ ਲੱਗੂਗਾ। ਬਹੁਤ ਮਨ ਦੁਖੀ ਹੋਇਆ। ਮੈਂ ਇਹੀ ਕਹਿਣਾ ਹੁੰਦਾ, ਜਦੋਂ ਵੀ ਆਪਾਂ ਮੋਟਰਸਾਈਕਲ ਗੱਡੀ ਲੈ ਕੇ ਜਾਂਦੇ ਹਾਂ ਤਾਂ ਥੋੜ੍ਹਾ ਧਿਆਨ ਕਰ ਲਿਆ ਕਰੋ। ਇਹ ਬੇਜ਼ਬਾਨਾਂ ਨੂੰ ਆਪਾਂ ਦਰੜ ਜਾਂਦੇ ਹਾਂ ਹਨਾ। ਕਈਆਂ ਦੇ ਬੱਚੇ ਹੁੰਦੇ ਆ, ਉਹਨਾਂ ਦੇ ਬੱਚੇ ਉਹਨਾਂ ਨੂੰ ਉਡੀਕਦੇ ਹੁੰਦੇ ਆ, ਉਹ ਇੱਦਾਂ ਹੀ ਭੁੱਖੇ ਮਰ ਜਾਂਦੇ ਆ ਆਪਦੀ ਮਾਂ ਤੋਂ ਬਿਨਾਂ, ਜਿਵੇਂ ਇਹਦੇ ਬੱਚੇ ਮਰਨਗੇ। ਹੁਣ ਉਹਨਾਂ ਦੀ ਮਾਂ ਨੇ ਨਹੀਂ ਮੁੜਨਾ, ਉਹ ਉਡੀਕਦੇ ਉਡੀਕਦੇ ਆਪਣੀ ਮਾਂ ਨੂੰ ਮਰ ਜਾਣਗੇ ਕਿ ਮਾਂ ਹੁੰਦੀ ਹੈ ਮਾਂ ਓਏ ਦੁਨੀਆ ਵਾਲਿਓ, ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ, ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ, ਮਾਂ ਹੁੰਦੀ ਹੈ ਮਾਂ ਓਏ ਦੁਨੀਆ ਵਾਲਿਓ। ਆਓ ਰਲ ਮਿਲ ਕੇ ਧਿਆਨ ਦਈਏ, ਆਪਾਂ ਵਾਤਾਵਰਨ ਨੂੰ ਬਚਾਈਏ, ਕੁਦਰਤ ਨੂੰ ਬਚਾਈਏ, ਇਹਨਾਂ ਜੀਵਾਂ ਨੂੰ ਬਚਾਈਏ। ਧਰਤੀ ਤੋਂ ਅਲੋਪ ਹੁੰਦੇ ਜਾ ਰਹੇ ਨੇ। ਇਹ ਸਾਰਾ ਕਸੂਰ ਆਪਣਾ ਹੈ। ਆਪਾਂ ਨੇ ਧਰਤੀ ਨੂੰ ਬਰਬਾਦ ਕੀਤਾ ਹੈ। ਆਪਾਂ ਨੇ ਧਰਤੀ ਨੂੰ ਬਿਲਕੁਲ ਖਤਮ ਕਰਨ ਦੀ ਕਗਾਰ ਤੇ ਲੈ ਆਂਦਾ, ਕਿਉਂਕਿ ਆਪਾਂ ਨੇ ਇਹਨਾਂ ਤੋਂ ਇਹਨਾਂ ਦੇ ਘਰ ਖੋਹ ਲਏ, ਇਹਨਾਂ ਦੀਆਂ ਰਹਿਣ ਵਾਲੀਆਂ ਥਾਵਾਂ ਖੋਹ ਲਈਆਂ, ਕਈ ਪ੍ਰਜਾਤੀਆਂ, ਕਈ ਨਸਲਾਂ ਅਲੋਪ ਹੋ ਗਈਆਂ। ਆਓ ਰਲ ਮਿਲ ਕੇ ਹੰਭਲਾ ਮਾਰੀਏ, ਆਪਾਂ ਇਹ ਧਰਤੀ ਨੂੰ, ਵਾਤਾਵਰਨ ਨੂੰ, ਕੁਦਰਤ ਨੂੰ ਬਚਾਈਏ, ਇਹਨਾਂ ਜੀਵ ਜੰਤੂਆਂ ਨੂੰ ਬਚਾਈਏ।